ਹੱਥ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਫੜ ਕੇ ਇਹ ਲੋਕ ਜਿਹੜੇ ਨੇ ਪੈਟਰੋਲ ਪੰਪ ਤੇ ਪਹੁੰਚੇ ਨੇ ਤੇ ਇਹਨਾਂ ਦੇ ਵੱਲੋਂ ਜਮ ਕੇ ਹੰਗਾਮਾ ਕਰ ਦਿੱਤਾ ਗਿਆ। ਦੇਰਸਲ ਫਤਿਹਗੜ੍ਹ ਸਾਹਿਬ ਦੇ ਵਿੱਚ ਚੁੰਨੀ ਮੁਰਿੰਡਾ ਰੋਡ ਤੇ ਸਥਿਤ ਇੱਕ ਪੈਟਰੋਲ ਪੰਪ ਜਿਸ ਤੋਂ ਆਪਣੇ ਵਾਹਨ ਦੇ ਵਿੱਚ ਤੇਲ ਪਵਾ ਕੇ ਇਹ ਲੋਕ ਜਦ ਨਿਕਲਦੇ ਨੇ ਤਾਂ ਇਹਨਾਂ ਦਾ ਹੀ ਕਹਿਣਾ ਹੈ ਕਿ ਪੈਟਰੋਲ ਜਿਹੜਾ ਪਾਣੀ ਮਿਲਿਆ ਹੋਇਆ ਪਾਇਆ ਗਿਆ ਜਿਸ ਨਾਲ ਉਹਨਾਂ ਦੇ ਵਾਹਨ ਖਰਾਬ ਹੋਏ ਨੇ ਤਾਂ ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਹੱਥ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਲਾ ਕੇ ਪੰਪ ਤੇ ਪਹੁੰਚ ਜਾਂਦੇ ਨੇ ਹਾਲਾਂਕਿ ਇਸ ਦੀ ਵੀਡੀਓ ਬਣਾਈ ਗਈ ਜੋ ਕਿ ਹੁਣ ਖੂਬ ਵਾਇਰਲ ਹੋ ਰਹੀ ਹੈ ਤਾਂ ਪੈਟਰੋਲ ਪਵੋਣਾ ਲੋਕਾ ਦਾ ਇਹ ਕਹਿਣਾ ਹੈ ਕਿ ਇਸ ਪੰਪ ਤੋਂ ਨਾ ਆਪਣੇ ਵਾਹਨਦ ਵਿੱਚ ਪੈਟਰੋਲ ਪਰਵਾਇਆ ਤੇ ਥੋੜੀ ਦੂਰੀ ਤੇ ਜਾਣ ਤੇ ਹੀ ਵਾਹਨ ਚੱਲ ਨੂੰ ਬੰਦ ਹੋ ਜਾਂਦੇ ਨੇ ਚੈੱਕ ਕਰਕੇ ਵੇਖਿਆ ਗਿਆ ਤੇ ਪੈਟਰੋਲ ਦੇ ਵਿੱਚ ਪਾਣੀ ਰਲਿਆ ਹੋਇਆ ਸੀ ਜਿਸ ਬਾਰੇ ਉਹਨਾਂ ਪੰਪ ਤੇ ਪੌਂਸ ਕੇ ਕੰਮ ਕਰਨ ਵਾਲੀ ਕਰਿੰਦਿਆਂ ਨੂੰ ਜਦ ਦੱਸਿਆ ਤਾਂ ਜਦੋਂ ਬੋਤਲਾਂ ਦੇ ਵਿੱਚ ਪੈਟਰੋਲ ਪਾਣੀ ਰਲਿਆ ਕੱਢ ਕੇ ਉਹਨਾਂ ਨੂੰ ਵਿਖਾਇਆ ਗਿਆ ਤਾਂ ਉਹ ਵੀ ਹੁਣ ਆਨਾਂ ਕਾਨੀ ਕਰਦੇ ਤੇ ਇਸ ਗੱਲ ਨੂੰ ਲੈ ਕੇ ਕਤਰੋਂ ਦੇ ਨਜ਼ਰ ਆ ਰਹੇ ਨੇ ਡੇੜੀ ਪੰਪ ਤੋਂ ਤੇਲ ਪਵਾਇਆ ਜੀ 6 ਵਜੇ ਮਰੰਡਾ ਜੁਨੀਅਰ ਮਰੰਡਾ ਜੁਨੀਅਰ ਰੋਡ ਤੇ ਅੱਜ ਇਹ ਗੁਰਦੁਆਰੇ ਟੱਪੇ ਚੋਂ ਵੀ 100 ਕਿਲੋਮੀਟਰ ਅਗੇ ਅੱਜ ਅਜ ਇਹ ਮੋਟਰਸਾਈਕਲ ਬੰਦ ਹੋ ਗਿਆ ਦੇਖ ਲੋ ਜੀ ਤੇਲ ਚ ਪਾਣੀ ਨਾਲੇ ਮੋਟਰਸਾਈਕਲ ਖਰਾਬ ਕਰਤੇ ਜੀ ਸਾਡਾ ਸੈਂਸਰ ਖਰਾਬ ਕਰਤੇ ਸਾਰੇ ਨਾਲ ਤਾਂ ਦੋ ਇੱਕ ਦੇ ਹੋਰ ਸਾਰੇ ਆਹ ਮੋਟਰਸਾਈਕਲ ਦੂਜਾ ਆਈ ਜਿਹੜਾ ਪਾ ਕੇ ਗਿਆ ਉਹਦੇ ਤੇਲ ਉਹ ਵੀ ਕਹਿ ਰਿਹਾ ਮੇਰਾ ਮੋਟਰਸਾਈਕਲ ਖੜ ਰਿਹਾ ਆ ਉਹ ਆ ਦੇਖ ਲੇ ਤੇ ਚ ਕਿੰਨਾ ਪਾਣੀ ਨਿਕਲਿਆ ਉਤੋਂ ਮਾਲਕ ਕਹਿ ਰਹੀ ਜੀ ਕਿ ਸਾਡੇ ਗਰਾਹਕ ਨਾ ਖਰਾਬ ਕਰੋ ਸਾਈਡ ਤੇ ਹੋ ਗਏ ਮਿਸਤਰੀ ਦਾ ਸੈਟ ਕਰਾ ਲਓ ਸਾਦ ਤੂੰ ਕਿਹੜਾ ਕੰਪਰਮਾਈਜ਼ ਕਰੋ ਜੀ ਇਹ ਕਿਹੜਾ ਪਣਾ ਪਟੇੜੀ ਪੈਂਦਾ ਬੰਪ ਪਟੇੜੀ ਬੰਪ ਜੀ ਚੁੰਨੀ ਰੋਡ ਜੀ ਚੁੰਨੀ ਰੋਡ ਤੇ ਜੀ ਪਰ ਬੋਲੋ ਬੇੜੀ ਮਲੰਡਾ ਚੁੰਨੀ ਰੋਡ ਮਰੇ ਕਿਥੋਂ ਦੂਰ ਹੈ ਨਜ਼ਦੀਕ ਪੈਂਦਾ ਜੀ ਆਪਣਾ ਪੰਜ ਕਿਹੜਾ ਨਾਬੇ ਜਾਣਾ ਸੀ ਜੀ ਅਸੀਂ ਅੱਛਾ ਜੀ ਤੁਹਾਨੂੰ ਵੀ ਕਿਵੇਂ ਪਤਾ ਲੱਗਿਆ ਜੀ ਮੈਂ ਹੀ ਨਾਬੇ ਜਾਣਾ ਸੀ ਜੀ ਮੈਂ ਆਪਣੇ ਮਦਰ ਨੂੰ ਲੈਣ ਜਾ ਰਿਹਾ ਸੀ ਘਰੋਂ 90 ਲੈ ਕੇ ਜਾਣ ਵਾਸਤੇ ਆ ਬਸ ਮੋੜ ਤੇ ਪਹੁੰਚੇ ਖਰਾਬ ਹੋ ਗਿਆ ਜ ਅਸੀਂ ਹੋਂਦਾ ਸੋਇ ਖਰਾਬ ਸਾਦ ਨੂੰ ਕਿਵੇਂ ਲੈ ਕੇ ਜਾਈਏ ਅੰਨੀ ਦੂਰੀ ਨਾ ਹੁਣ ਕੀ ਕਹਿੰਦੇ ਆ ਵੇ ਮਾਲਕ ਜਿਹੜੇ ਹੈ ਇਹ ਕਹਿੰਦੇ ਨਹੀਂ ਕਿ ਅਸੀਂ ਜਲੇ ਰੋਪੜਾਂ ਅਸੀਂ ਆਦੇ ਆਵਾਂਗੇ ਟਾਈਮ ਲੱਗੂਗਾ ਜੇ ਵੋ ਨਹੀਂ ਇਹ ਪਾਣੀ ਨੂੰ ਮੰਨ ਰਹੇ ਆ ਇਹ ਪਾਣੀ ਨੂੰ ਮੰਨਦੇ ਨਹੀਂ ਨਹੀਂ ਮੰਨ ਨਹੀਂ ਰਹੇ ਇਹ ਕਹਿੰਦੇ ਕਿ ਸਾਡੇ ਨਾਲ ਕੰਪਰੋਮਾਈਜ਼ ਕਰੋ ਅਸੀਂ ਫਿਰ ਦਾ ਮੋਟਰ ਨਾਲ ਸਹੀ ਕਰ ਦੇਣਾ ਜੇ ਬਾਰਿਸ਼ ਪੈ ਗਈ ਤਾਂ ਹੋ ਗਿਆ ਇਹ ਗੱਲ ਦਵਾਉਣੀ ਹੈ ਜਾਨੀ ਮੰਦਨ ਨੂੰ ਕੋਈ ਤਿਆਰ ਨਹੀਂ ਹੈ ਇਹ ਗੱਲ ਦਵਾਉਣੀ ਹੈ ਜੀ ਠੀਕ ਹੈ ਇਹਨਾਂ ਨੂੰ ਐ ਲੋਕਾਂ ਦਾ ਟੱਗੀ ਵੱਜਦੀ ਰਹੇ ਇਹ ਉੱਪਰੋਂ ਕਹਿੰਦੇ ਸੀ 112 ਤੇ ਕਾਲ ਕਰਨੀ ਹੈ ਜੀ ਠੀਕ ਇਹਨੂੰ ਫੋਨ ਕਰਿਆ ਜੀ ਕਿ ਸਾਨੂੰ ਤਾਂ ਮਗਾਉਂਦੇ ਆ ਇਹ ਕਹਿੰਦੇ 112 ਤੇ ਫੋਨ ਕਰ ਰਹੇ ਆ ਇਹ ਅਸੀਂ ਪੁਰਸਤ ਬੁਲਾ ਰਹੇ ਆ ਤੁਹਾਡੇ ਕੋਲ ਕੋਈ ਨਹੀਂ ਠੀਕ ਨਾਲ ਠੀਕ ਮੋਟਰ ਦਾ ਕਿ ਵਗੈਰਾ ਪੜੇ ਨੇ ਆ ਦੇਖੋ ਜੀ ਉਹ ਡੇੜੀ ਜਿਹਾ ਬ੍ਰਾਂਚ ਪ੍ਰੇਸ਼ਾਨ ਗਏ ਹਾਂਜੀ ਵਿਧਾਨ ਜੀ ਹਾਂਜੀ ਸਾਨੂੰ ਵਪਾਰਕ ਕਿਸਾਨ ਯੂਨੀਅਨ ਜਿਹੜਾ ਪ੍ਰਧਾਨ ਫਤਿਹਗੜ੍ਹ ਸਾਹਿਬ ਤੇ ਇੱਥੇ ਸਾਨੂੰ ਇੱਥੇ ਕਾਲ ਕੀਤੀ ਆ ਤੇ ਨੇੜੇ ਜਿਹਾ ਮੇਰਾ ਘਰ ਆ ਦੱਸਿਆ ਗਿਆ ਤੇ ਪٹرول ਪੰਪ ਤੇ ਪਾਣੀ ਕਾਫੀ ਆ ਰਿਹਾ ਹੈ ਪਟਰੋਲ ਚ ਇਹਦੇ ਬਾਰੇ ਇੱਥੇ ਕਾਫੀ ਲੋਕ ਪਰੇਸ਼ਾਨ ਹੋ ਰਹੇ ਨੇ ਉਹ ਅਸੀਂ ਵੀ ਆ ਕੇ ਦੇਖਿਆ ਟੈਂਕੀਆਂ ਚੋਂ ਪਾਣੀ ਕੱਢ ਕੇ ਦੇਖਿਆ ਤਾਂ ਬਿਲਕੁਲ ਪਟਰੋਲ ਦੀ ਜਗ੍ਹਾ ਅੱਧਾ ਪਾਣੀ ਅੱਧਾ ਪਟਰੋਲ ਨਿਕਲਿਆ ਤੇ ਇਹਨਾਂ ਦੇ ਕੋਲ ਵੈਸੇ ਰਹਿ ਗਈਆਂ ਬੋਤਲਾਂ ਚ ਪਾਇਆ ਹੋਇਆ ਕਿ ਬਹੁਤ ਪਰੇਸ਼ਾਨ ਹੋ ਰਹੇ ਨੇ ਇਹ ਹੋਣਾ ਨਹੀਂ ਚਾਹੀਦਾ ਇਹ ਆਪਾਂ ਦਾ ਅਸੀਂ ਵੀ ਲੋਕਾਂ ਨੂੰ ਸਾਨੂੰ ਵੀ ਪਤਾ ਲੱਗਿਆ ਮੈਂ ਪ੍ਰੈਸ ਐਕਟਰੀਆਂ ਕਾਂਜ ਯੂਨੀਅਨ ਤੋਂ ਜਦੋਂ ਪ੍ਰਧਾਨ ਜੀ ਨੇ ਕਾਲ ਕੀਤੀ ਅਸੀਂ ਇਕੱਠੇ ਹੋਏ ਆਂ ਇਹਦਾ ਸੁਧਾਰ ਕਰਨਾ ਚਾਹੀਦਾ ਕੱਲੂ ਹੋਰ ਬਾਈਕਰ ਅਸੀਂ ਵੀ ਡੀਜ਼ਲ ਪਾਉਂਦੇ ਆਂ ਹੋਰ ਲਾਗ ਇੰਜਣਾਂ ਲੋਕਾਂ ਦਾ ਸਾਰਾ ਇਹ ਬਹੁਤ ਗਲਤ ਹੈ ਇਹ ਤਾਂ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ ਅਧਿਕਾਰੀ ਕੋਈ ਪਹੁੰਚ ਨਹੀਂ ਰਿਹਾ ਕਹਿੰਦੇ ਮੰਨੇ ਆਂ ਵੀ ਸਾਡੀ ਗਲਤੀ ਹੈ ਠੀਕ ਆਪਣੇ ਨਾਲ ਮੋਟਰ ਦਾ ਕਿ ਵਗੈਰਾ ਖੜੇ ਨੇ ਆ ਦੇਖੋ ਜੀ ਜਿਹੜੀ ਜਿਹੜੀ ਬ੍ਰਾਂਚ ਪ੍ਰੇਸ਼ਾਨ ਹੋਏ ਆ ਵੀ ਤੁਸੀਂ ਪੰਪ ਦੇ ਕਰਿੰਦੇ ਆ ਕੀ ਸ਼ਿਕਾਇਤ ਆਈ ਜਿਹੜੀ ਪਾਣੀ ਵਾਲੀ ਇਹਦੇ ਬਾਰੇ ਦੱਸੋ ਆਪਣਾ ਵੀ ਕੀ ਹੈ ਤੇਲ ਪਾਇਆ ਹੋਇਆ ਜੀ ਇਸੇ ਗੱਡੀ 'ਚ ਤੇਲ ਨਿਕਲਿਆ ਹੋਇਆ ਆ 200 ਦਾ ਤੇਲ ਪਾਇਆ ਆ ਉਹਦੇ ਵਿੱਚ 1.5 ਲੀਟਰ ਪਾਣੀ ਨਿਕਲਿਆ ਨਹੀਂ ਹੋਰ ਆ ਨੇ ਜਿਹੜੇ ਖੜੇ ਆ ਸਾਰੇ ਤਾਂ ਕਈਆਂ ਨੂੰ ਪਰੇਸ਼ਾਨੀ ਆਈ ਆ ਇਹ ਤੇਲ ਥੋੜੇ ਪੰਪ ਤੋਂ ਹੀ ਗਿਆ ਇੱਥੇ ਹੀ ਕੱਢ ਰਹੇ ਆ ਦੇਖੋ ਕਿੰਨੇ ਬੰਦੇ ਖੜੇ ਆ ਔਰ ਤੇ ਸਾਰਿਆਂ ਨੂੰ ਪਰੇਸ਼ਾਨੀ ਆਈ ਆ ਉਹ ਭੈਣ ਬੈਠੀ ਆ ਦੇਖੋ ਉਹਨਾਂ ਦਾ ਨਾਪੋ ਜਾਣਾ ਵੀ ਇਹ ਤੁਸੀਂ ਮਤ ਮਤ ਮੰਨਦੇ ਆ ਗਲਤੀ ਆਪਣੀ ਹਾਂ ਜੀ ਪਾਣੀ ਕੱਢਿਆ ਆ ਨਿਕਲਿਆ ਆ ਜੀ